ਬਿਲਕੁਲ ਜੀ, ਆਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਜਿਹੜੀ ਆ ਉਹ ਥੱਲੇ ਸਿੱਕਾ ਪਿਆ ਹੋਇਆ, ਪੰਜਾਹ ਪੈਸੇ ਦਾ ਸਿੱਕਾ, ਜਿਹੜਾ ਛੋਟਾ ਸਿੱਕਾ ਪਿਆ ਆ, ਔਰ ਉਹਦੇ ਉੱਪਰ ਜਿਹੜੀ ਹੈ ਇੱਕ ਛੋਟੀ ਜਿਹੀ ਕਿਤਾਬ ਹੈ ਜਿਹਦੇ ਵਿੱਚ ਦਸਾਂ ਗੁਰੂਆਂ ਦਾ ਇਤਿਹਾਸ ਜਿਹੜਾ ਦਰਜ ਹੈ, ਸਿੱਖੀ ਦਾ ਇਤਿਹਾਸ ਜਿਹੜਾ ਦਰਜ ਹੈ। ਤੁਸੀਂ ਦੇਖੋ ਕਿ ਸੰਖੇਪ ਜੀਵਨੀ ਦਸਾਂ ਗੁਰੂਆਂ ਦੀ ਜਿਹੜੀ ਹੈ ਉਹ ਇਹਦੇ ਵਿੱਚ ਲਿਖੀ ਹੋਈ ਹੈ। ਆਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਵੀ ਤਿਲਾਂ ਦੇ ਦਾਣੇ ਨੇ, ਛੋਟੇ ਛੋਟੇ ਤਿਲ ਜਿਹੜੇ ਘਰਾਂ ਦੇ ਵਿੱਚ ਆਪਾਂ ਵਰਤਦੇ ਹਾਂ ਅਲਸੀ ਵਗੈਰਾ ਬਣਾਉਣ ਲਈ, ਉਹ ਤਿਲਾਂ ਦੇ ਉੱਪਰ ਦਸਾਂ ਗੁਰੂਆਂ ਦੀਆਂ ਤਸਵੀਰਾਂ ਜਿਹੜੀਆਂ ਬਣਾਈਆਂ ਹੋਈਆਂ ਨੇ। ਕਿੱਡੀ ਕਮਾਲ ਦੀ ਕਲਾ, ਦਸਾਂ ਗੁਰੂਆਂ ਦੀਆਂ ਤਸਵੀਰਾਂ ਤਿਲਾਂ ਦੇ ਉੱਪਰ। ਬਿਲਕੁਲ ਜੀ, ਚੌਲਾਂ ਦਾ ਦਾਣਾ ਜਿਹਦੇ ਉੱਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਖੂਬਸੂਰਤ ਆਕ੍ਰਿਤੀ ਜਿਹੜੀ ਆ ਉਹ ਬਣੀ ਹੋਈ ਹੈ। ਖੂਬਸੂਰਤ ਤਸਵੀਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਜਿਹੜੀ ਹੈ ਉਹ ਬਣੀ ਹੋਈ ਹੈ। ਆਹ ਤਸਵੀਰ ਤੁਸੀਂ ਦੇਖ ਰਹੇ ਹੋ ਛੋਲਿਆਂ ਦੀ ਦਾਲ ਦਾ ਜਿਹੜਾ ਦਾਣਾ ਹੁੰਦਾ, ਛੋਲਿਆਂ ਦੀ ਦਾਲ ਦੇ ਦਾਣੇ ਦੇ ਉੱਪਰ ਗੁਰੂ ਨਾਨਕ ਦੇਵ ਜੀ, ਬਾਲਾ ਜੀ ਤੇ ਮਰਦਾਨਾ ਜੀ ਦੀ ਤਸਵੀਰ ਜਿਹੜੀ ਹੈ ਉਹ ਅੰਕਿਤ ਜਿਹੜੀ ਹੈ ਕੀਤੀ ਗਈ। ਬਾਲਾ ਜੀ, ਮਰਦਾਨਾ ਜੀ ਤੇ ਗੁਰੂ ਨਾਨਕ ਦੇਵ ਜੀ ਜਿਹੜੇ ਨੇ ਛੋਲਿਆਂ ਦੇ ਦਾਣੇ ਦੇ ਉੱਪਰ, ਛੋਲਿਆਂ ਦੀ ਦਾਲ ਦੇ ਇੱਕ ਦਾਣੇ ਦੇ ਉੱਪਰ ਬਣਾਏ ਗਏ ਨੇ। ਬਿਲਕੁਲ ਜੀ, ਆਹ ਤਸਵੀਰ ਜਿਹੜੀ ਹੁਣ ਦੇਖ ਰਹੇ ਹੋ ਇਹ ਹੈਗੀ ਆ ਵਾਈਟ ਹਾਊਸ ਦੀ। ਇਮਲੀ ਦੀ ਗਿਟਕ ਦੇ ਉੱਪਰ ਜਿਹੜੇ ਆ ਵਾਈਟ ਹਾਊਸ ਬਣਾਇਆ ਗਿਆ, ਇਮਲੀ ਦੀ ਗਿਟਕ ਦੇ ਉੱਪਰ ਵਾਈਟ ਹਾਊਸ ਤਿਆਰ ਕੀਤਾ ਗਿਆ। ਆਹ ਜਿਹੜੀ ਤਸਵੀਰ ਤੁਸੀਂ ਹੁਣ ਦੇਖ ਰਹੇ ਹੋ ਇਹ ਚੌਲਾਂ ਦੇ ਦਾਣੇ ਦੇ ਉੱਪਰ, ਰਾਜਮਾਂ ਦੇ ਦਾਣੇ ਦੇ ਉੱਪਰ ਜਿਹੜੀ ਆ ਐਫਲ ਟਾਵਰ ਦੀ ਤਸਵੀਰ ਜਿਹੜੀ ਆ ਉਹ ਬਣਾਈ ਗਈ ਹੈ ਰਾਜਮਾਂ ਦੇ ਦਾਣੇ ਦੇ ਉੱਪਰ। ਆਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ ਇਹ ਰਾਜਮਾ ਦੇ ਦਾਣੇ ਦੇ ਉੱਪਰ ਜਿਹੜਾ ਲੰਡਨ ਬ੍ਰਿਜ ਬਣਾਇਆ ਗਿਆ, ਰਾਜਮਾ ਦੇ ਦਾਣੇ ਦੇ ਉੱਪਰ ਲੰਡਨ ਬ੍ਰਿਜ ਬਣਾਇਆ ਗਿਆ। ਆਹ ਰਾਜਮਾ ਦੇ ਦਾਣੇ ਦੇ ਉੱਪਰ ਪੰਜਾਂ ਪਿਆਰਿਆਂ ਦੀ ਤਸਵੀਰ ਜਿਹੜੀ ਅੰਕਿਤ ਕੀਤੀ ਗਈ ਹੈ। ਇੱਕ ਰਾਜਮਾ ਦਾ ਛੋਟਾ ਜਿਹਾ ਜਿਹੜਾ ਦਾਣਾ ਹੁੰਦਾ ਉਹਦੇ ਉੱਪਰ ਪੰਜਾਂ ਪਿਆਰਿਆਂ ਦੀ ਤਸਵੀਰ ਅੰਕਿਤ ਕੀਤੀ ਗਈ ਹੈ। ਆਹ ਰਾਜਮਾ ਦੇ ਦਾਣੇ ਦੇ ਉੱਪਰ ਜਿਹੜੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਨੀਹਾਂ ਦੇ ਵਿੱਚ ਚੁਣਿਆ ਜਾ ਰਿਹਾ, ਉਸ ਦੀ ਤਸਵੀਰ ਜਿਹੜੀ ਉਹਨਾਂ ਦੀ ਬਣਾਈ ਗਈ ਹੈ। ਰਾਜਮਾ ਦੇ ਦਾਣੇ ਦੇ ਉੱਪਰ ਛੋਟੇ ਸਾਹਿਬਜ਼ਾਦਿਆਂ ਦੀ ਤਸਵੀਰ ਜਿਹੜੀ ਅੰਕਿਤ ਕੀਤੀ ਗਈ ਹੈ। ਇੱਕ ਕਾਰਡ ਤੁਸੀਂ ਦੇਖ ਰਹੇ ਹੋ ਜਿਹੜਾ ਛੋਲਿਆਂ ਦੇ ਦਾਲ ਦੇ ਦਾਣੇ ਦੇ ਉੱਪਰ ਬਣਾਇਆ ਗਿਆ ਔਰ ਇਸ ਦਾ ਸਾਈਜ਼ ਜਿਹੜਾ ਉਹ ਕੋਲ ਪਏ ਜਿਹੜਾ ਛੋਟਾ ਜਿਹਾ ਤਿਲ ਆ ਉਹਦੇ ਬਰਾਬਰ ਹੈ। ਛੋਟਾ ਜਿਹਾ ਤਿਲ ਕੋਲ ਪਿਆ ਹੋਇਆ ਉਹਦੇ ਬਰਾਬਰ ਜਿਹੜਾ ਉਸ ਤੋਂ ਵੀ ਛੋਟਾ ਜਿਹੜਾ ਕਾਰਡ ਇੱਕ ਬਣਾਇਆ ਗਿਆ ਜਿਹਦੇ ਉੱਪਰ ਆਈ ਲਵ you ਲਿਖਿਆ ਗਿਆ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੇਰਾ ਨਾਮ ਗੁਰਮੀਤ ਸਿੰਘ ਆ।
ਕਿੱਥੋਂ ਰਹਿਣ ਵਾਲੇ?
ਮੈਂ ਵੀਰ ਜੀ ਅੰਮ੍ਰਿਤਸਰ ਗੰਢਨ ਸਿੰਘ ਕਲੋਨੀ ਤਰਨਤਾਰਨ ਰੋਡ ਦਾ ਰਹਿਣ ਵਾਲਾ ਹਾਂ ਵੀਰ ਜੀ।
ਕੀ ਹੁਨਰ ਆ ਤੁਹਾਡਾ?
ਮੇਰੇ ਕੋਲ ਹੁਨਰ ਹੈ ਕਿ ਮੈਂ ਬਾਣੀ ਚੌਲਾਂ ਦੇ ਦਾਣੇ ਦੇ ਉੱਤੇ, ਤਿਲ ਦੇ ਦਾਣਿਆਂ ਦੇ ਉੱਪਰ, ਛੋਲਿਆਂ ਦੀ ਦਾਲ ਦੇ ਦਾਣੇ ਉੱਪਰ, ਰਾਜਮਾਂਹ ਦੇ ਦਾਣੇ ਦੇ ਉੱਪਰ ਅਤੇ ਇਮਲੀ ਦੀ ਗਿਟਕ ਦੇ ਉੱਪਰ ਸੰਖੇਪ ਜੀਵਨੀਆਂ ਲਿਖ ਦਿੱਤੀਆਂ ਮਹਾਰਾਜ ਦੀਆਂ, ਸਰੂਪ ਬਣਾ ਦਿੱਤੇ ਮਹਾਰਾਜ ਦੇ, ਸ਼ਬਦ ਲਿਖ ਦਿੱਤੇ ਆ।
ਇਹ ਚੀਜ਼ਾਂ ਮੈਂ ਬਣਾਈਆਂ ਨੇ ਜੀ।
ਕਿਹੜੇ ਕਿਹੜੇ ਸਰੂਪ ਬਣਾਏ ਨੇ ਜੀ?
ਦੇਖੋ ਜੀ, ਗੁਰੂ ਨਾਨਕ ਦੀ ਫੋਟੋ ਜਿਹੜੀ ਹੈ ਮੈਂ ਚੌਲ ਦੇ ਦਾਣੇ 'ਤੇ ਬਣਾਈ ਹੈ। ਦਸਾਂ ਗੁਰੂਆਂ ਦੇ ਜਿਹੜੇ ਸਰੂਪ ਨੇ ਉਹ ਮੈਂ ਤਿਲ ਦੇ ਦਾਣੇ 'ਤੇ ਬਣਾਏ ਆ। ਬਾਬੇ ਨਾਨਕ ਦੀ ਫੋਟੋ ਮੈਂ ਤਿਲ ਦੇ ਦਾਣੇ 'ਤੇ ਬਣਾਈ ਹੈ। ਪਹਿਲਾਂ ਚੌਲ 'ਤੇ ਸੀ, ਫਿਰ ਹੁਣ ਤਿਲ ਦੇ ਦਾਣੇ 'ਤੇ ਵੀ ਬਣਾਈ ਹੈ। ਅਤੇ ਇੰਡੀਆ ਦਾ ਨਕਸ਼ਾ ਜਿਹੜਾ ਉਹ ਤਿਲ ਦੇ ਦਾਣੇ 'ਤੇ ਬਣਾਇਆ ਵਾ। ਦਰਬਾਰ ਸਾਹਿਬ ਦੀ ਫੋਟੋ ਮੈਂ ਤਿਲ ਦੇ ਦਾਣੇ 'ਤੇ ਬਣਾਈ ਹੈ। ਗੁਰੂ ਅਰਜਨ ਦੇਵ ਦੀ ਤਸਵੀਰ ਤੱਤੀਆਂ ਲੋਹਾਂ 'ਤੇ ਬੈਠੇ ਨੇ, ਉਹ ਰਾਜਮਾਂਹ ਦੇ ਦਾਣੇ ਦੇ ਉੱਤੇ ਆ ਅਤੇ ਸੰਖੇਪ ਜੀਵਨੀ ਉਹਨਾਂ ਦੀ ਇਮਲੀ ਦੀ ਗਿਟਕ ਦੇ ਉੱਪਰ ਹੈ। ਦਸਾਂ ਗੁਰੂਆਂ ਦੀਆਂ ਜਿਹੜੇ ਸੰਖੇਪ ਜੀਵਨੀਆਂ ਨੇ ਉਹ ਵੱਖ-ਵੱਖ ਦਾਣੇ ਇਮਲੀਆਂ ਦੇ ਉਹਦੇ ਉੱਪਰ ਬਣਾਏ ਨੇ ਅਤੇ ਕਾਫੀ ਸ਼ਬਦ ਨੇ ਜਿਹੜੇ ਜਿਹੜੇ ਮੈਂ ਰਾਜਮਾਂਹ ਦੇ ਦਾਣੇ ਉੱਪਰ ਬਣਾਏ ਨੇ। ਅਤੇ
ਤੇ ਵੀਰ ਜੀ, ਕਿਵੇਂ ਹੁਨਰ ਆਇਆ ਤੁਹਾਡੇ ਵਿੱਚ ਇਹ? ਕਿਵੇਂ?
ਇਹ ਵੀ ਇਹ ਜਿਹੜਾ ਜਿਹੜਾ ਹੁਨਰ ਹੈ ਵੀਰ ਜੀ, ਉਹ ਰੱਬੀ ਦਾਤ ਆ।
ਜੀ।
ਇਹ ਰੱਬ ਨੇ ਮੈਨੂੰ ਇਹ ਦਾਤ ਦਿੱਤੀ ਹੈ ਅਤੇ ਮੈਂ ਤਾਂ ਅੱਜ ਵੀ ਮੇਰੇ ਮੰਨਣਯੋਗ ਨਹੀਂ ਕਿ ਮੈਂ ਜਿਹੜੀ ਚੀਜ਼ਾਂ ਮੈਂ ਜਿਹੜੇ ਵਿਲੱਖਣ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਮੈਂ ਬਣਾਉਂਦਾ ਵਾਂ ਕਿ ਮੈਂ ਬਣਾਈਆਂ ਨੇ, ਇਹ ਮੈਨੂੰ ਨਹੀਂ ਪਤਾ।
ਜੀ।
ਉਹ ਮਾਲਕ ਸਾਡੇ ਕੋਲ ਬਣਵਾਈ ਜਾਂਦਾ ਅਤੇ ਮੈਂ ਬਣਾਈ ਜਾਂਦਾ।
ਆਪਣੇ ਇਤਿਹਾਸ ਨਾਲ ਜੁੜੀਆਂ ਹੋਰ ਕਿਹੜੀਆਂ ਚੀਜ਼ਾਂ ਬਣਾਈਆਂ ਨੇ?
ਮੈਂ ਆਪਣੇ ਇਤਿਹਾਸ ਨਾਲ ਜੁੜੀਆਂ ਜਿਹੜੀਆਂ ਚੀਜ਼ਾਂ ਨੇ, ਪਾਲਕੀ ਸਾਹਿਬ ਬਣਾਇਆ, ਦਰਬਾਰ ਸਾਹਿਬ ਦਾ ਮਾਡਲ ਬਣਾਇਆ ਸੀਗਾ।
ਜੀ।
ਉਸ ਤੋਂ ਬਾਅਦ ਛੋਟੀ ਤੋਂ ਛੋਟੀ ਪਾਲਕੀ ਸਾਹਿਬ ਬਣਾਈ। ਉਸ ਤੋਂ ਬਾਅਦ ਭਾਈ ਮਤੀ ਦਾਸ ਜੀ ਨੂੰ ਜਦੋਂ ਆਰਿਆਂ ਨਾਲ ਚੀਰਿਆ ਗਿਆ ਸੀਗਾ, ਇਹ ਉਹੀ ਮਾਡਲ ਬਣਾਇਆ ਆਰੇ ਦਾ। ਉਹ ਜਿਵੇਂ ਦੱਸਦੇ ਨੇ ਕਿ ਜਿਵੇਂ ਚਰਖੜੀਆਂ ਬਣਾਈਆਂ ਨੇ, ਆਹ ਚਰਖੜੀਆਂ ਵਰਕ ਕਰਦੀਆਂ ਉਸੇ ਤਰ੍ਹਾਂ ਹੀ ਹੈ ਇਹ ਕੰਮ ਆ। ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਨੇ ਛੋਟੀਆਂ ਪਾਲਕੀ ਸਾਹਿਬ ਬਣਾਈਆਂ ਨੇ, ਠੀਕ ਹੈ ਜੀ, ਇਹੋ ਚੀਜ਼ਾਂ ਬਣਾਈਆਂ ਜਿਹੜੇ ਸਿੱਖ ਇਤਿਹਾਸ ਨਾਲ ਜੁੜਦੀਆਂ ਨੇ।
ਜੀ। ਹੋਰ ਬੋਤਲਾਂ ਦੇ ਵਿੱਚ ਕੀ ਕੁਛ ਬਣਾ?
ਬੋਤਲਾਂ ਦੇ ਵਿੱਚ ਵੀਰ ਜੀ ਮੈਂ ਗੱਡਾ ਬਣਾ ਦਿੱਤਾ, ਬੋਤਲ ਦੇ ਵਿੱਚ ਮੈਂ ਮਾਚਿਸ ਦੀ ਤੀਲੀ ਪਾ ਦਿੱਤੀ ਹੈ, ਡੱਬੀ ਪੂਰੀ ਦੀ ਪੂਰੀ ਪਾ ਦਿੱਤੀ ਹੈ, ਗੱਡਾ ਬਣਾ ਦਿੱਤਾ, ਬੇੜੀ ਬਣਾ ਦਿੱਤੀ ਹੈ, ਕੁਰਸੀ ਬਣਾ ਦਿੱਤੀ ਹੈ, ਮੇਜ਼ ਬਣਾ ਦਿੱਤੇ ਨੇ, ਝੌਂਪੜੀ ਬਣਾ ਦਿੱਤੀ ਹੈ। ਆਹ ਚੀਜ਼ਾਂ ਮੈਂ ਬੋਤਲਾਂ 'ਚ ਬਣਾਈਆਂ। ਨਾਲ ਮੈਂ ਲੈਮਨ ਦੀ ਬੋਤਲ ਦੇ ਵਿੱਚ ਅਠਾਰਾਂ ਸੌ ਫੁੱਟ ਦੀ ਰੀਲ ਪੂਰੀ ਬਣਾ ਦਿੱਤੀ ਹੈ।
ਬੋਤਲ ਨੂੰ ਤੋੜੇ ਜਾਂ ਕਿਸ ਤਰ੍ਹਾਂ ਬੋਤਲ ਤੋਂ?
ਨਾ ਨਾ ਵੀਰ ਜੀ, ਤੋੜਨ ਵਾਲਾ ਕੰਮ ਹੀ ਕੋਈ ਨਹੀਂ। ਜੇ ਤੋੜ ਕੇ ਆਪਾਂ ਉਸੇ ਤਰ੍ਹਾਂ ਬਣਾ ਦਈਏ ਤੇ ਫਿਰ ਕਲਾਕਾਰੀ ਬੋਤਲ ਜੋੜਨ ਦੇ ਵਿੱਚ ਆ, ਕੋਈ ਚੀਜ਼ ਬਣਾਉਣ ਦੇ ਵਿੱਚ ਨਹੀਂ ਗੀ।
ਹੂੰ। ਤਾਂ ਕਿਵੇਂ ਮਨ ਦੇ ਵਿੱਚ ਵਿਚਾਰ ਆਇਆ, ਕਿਸ ਤਰ੍ਹਾਂ ਬਣ ਅਹ ਜੁੜੇ ਤੁਸੀਂ ਇਸ ਤਰ੍ਹਾਂ ਬਣਾਉਣ ਬਾਰੇ?
ਇਹ ਦੇਖੋ ਜੀ, ਹਰ ਇੱਕ ਬੰਦੇ ਦੇ ਮਨ ਦੇ ਵਿੱਚ ਜਾਂ ਜ਼ਿਹਨ ਦੇ ਵਿੱਚ ਇੱਕ ਕਲਾਕਾਰ ਹੁੰਦਾ ਹੈ। ਉਹ ਕਿਸੇ ਦਾ ਪਹਿਲਾਂ ਜਾਗਦਾ, ਕਿਸੇ ਦਾ ਬਾਅਦ 'ਚ ਜਾਗਦਾ। ਮੇਰੇ ਮਨ 'ਚ ਵਿਚਾਰ ਸੀਗਾ ਕਿ ਮੈਂ ਕੋਈ ਨਾ ਕੁਝ ਵੱਖਰਾ ਕਰਾਂ ਅਤੇ ਮੇਰੇ ਮਨ 'ਚ ਖਿਆਲ ਆ ਗਿਆ ਕਿ ਕਿਉਂ ਨਾ ਮੈਂ ਚੌਲਾਂ ਦੇ ਉੱਪਰ ਵਰਕ ਕਰਨਾ ਸ਼ੁਰੂ ਕਰ ਦਿਆਂ। ਹੁਣ ਮੈਂ ਸਾਢੇ ਪੰਜ ਸੌ ਅੱਖਰ ਅੰਗਰੇਜ਼ੀ ਦਾ ਮੈਂ ਚੌਲ ਦੇ ਦਾਣੇ 'ਤੇ ਲਿਖ ਲੈਂਦਾ ਹਾਂ।
ਪਹਿਲੇ ਜਿਹੜੇ ਵਰਡ ਲਿਖੇ ਸੀ, ਕਿੰਨੇ ਵਰਡ ਸੀ ਤੇ ਹੁਣ ਕਿੰਨੇ ਵਰਡ ਲਿਖ ਲੈਂਦੇ ਹੋ?
ਦੇਖੋ, ਜਦੋਂ ਮੈਂ ਲਿਖਣੇ ਸ਼ੁਰੂ ਕੀਤੇ, ਸਾਰਿਆਂ ਨਾਲੋਂ ਪਹਿਲਾਂ ਮੇਰੇ ਚਾਰ ਅੱਖਰ ਸਨ।
ਹੂੰ।
ਗੁਰਮੀਤ ਮੇਰਾ ਨਾਂ ਹੈ, ਜੀ you R M, ਚਾਰ ਮੈਂ ਅੱਖਰ ਲਿਖੇ ਸੀ ਸਾਰਿਆਂ ਨਾਲੋਂ ਪਹਿਲਾਂ। ਉਸ ਤੋਂ ਬਾਅਦ ਮੈਂ ਛੱਬੀ ਅੱਖਰ ਲਿਖੇ, ਫਿਰ ਮੈਂ ਸੌ ਅੱਖਰ ਲਿਖਿਆ, ਉਸ ਤੋਂ ਬਾਅਦ ਪੰਜ ਸੌ ਅੱਖਰ ਲਿਖਿਆ, ਠੀਕ ਹੈ ਜੀ। ਅਤੇ ਇਸੇ ਤਰ੍ਹਾਂ ਹੀ ਪੰਜ ਸਾਢੇ ਪੰਜ ਸੌ ਅੱਖਰ ਇਸ ਟਾਈਮ ਮੈਂ ਅੰਗਰੇਜ਼ੀ ਦਾ ਲਿਖ ਲੈਂਦਾ ਹਾਂ।
ਤੁਹਾਡੇ ਜਿਹੀਆਂ ਇਸ ਤਰ੍ਹਾਂ ਦੀਆਂ ਚੌਲਾਂ ਦੇ ਉੱਪਰ ਹੋਰ ਵੀ ਕਿਸੇ ਨੇ ਸਰੂਪ ਬਣਾਏ ਨੇ ਬਾਬਾ ਜੀ ਦੇ ਜਾਂ ਸਿਰਫ ਤੁਸੀਂ ਬਣਾ ਲੈਂਦੇ?
ਨਹੀਂ ਨਹੀਂ ਭਾਈ ਸਾਹਿਬ ਜੀ, ਕਿਸੇ ਨੇ ਨਹੀਂ ਬਣਾਏ। ਚਾਲੀ ਪੰਤਾਲੀ ਸਾਲ ਮੇਰੀ ਉਮਰ ਹੋ ਗਈ ਏ ਅਤੇ ਮੈਂ ਨਹੀਂ ਕੋਈ ਦੇਖਿਆ ਕਿ ਕਿਸੇ ਨੇ ਸਰੂਪ ਮਹਾਰਾਜ ਦੇ ਜਾਂ ਬਾਣੀ ਚੌਲਾਂ ਦੇ ਉੱਪਰ, ਇਮਲੀ ਦੀ ਗਿਟਕ ਦੇ ਉੱਪਰ, ਛੋਲਿਆਂ ਦੇ ਦਾਣੇ ਦੇ ਉੱਪਰ, ਤਿਲਾਂ ਦੇ ਉੱਪਰ ਬਣਾਈ ਹੋਵੇ।
ਇਹ ਮਾਨ ਸਨਮਾਨ ਕਿੰਨਾ ਕੁ ਮਿਲਿਆ ਹੁਣ ਤੱਕ ਜੀ?
ਮਾਣ ਸਨਮਾਨ ਬਹੁਤ ਜ਼ਿਆਦਾ ਮਿਲਿਆ ਜੀ।
ਠੀਕ ਹੈ ਜੀ, ਮਾਣ ਸਨਮਾਨ ਵਾਲੇ ਪਾਸੋਂ ਕੋਈ ਕਮੀ ਨਹੀਂ ਰਹੀ। ਜਿਸ ਅਦਾਰੇ ਕੋਲ ਗਿਆ ਵਾਂ, ਐਸ ਜੀ ਪੀ ਸੀ ਵਾਲੇ ਕੋਲ ਗਿਆ ਵਾਂ ਜਾਂ ਕਿਸੇ ਹੋਰ ਸੰਸਥਾਵਾਂ ਕੋਲ ਗਿਆ, ਤੇ ਕਿਸੇ ਨੇ ਮੈਨੂੰ ਸਰੋਪਾ ਨਹੀਂ ਦਿੱਤਾ। ਸਰੋਪਾ ਮੈਨੂੰ ਤਿੰਨ ਚਾਰ ਜਗ੍ਹਾ ਤੋਂ ਮਿਲਿਆ। ਮੇਰੇ ਵਾਸਤੇ ਬਹੁਤ ਮਾਣ ਵਾਲੀ ਗੱਲ ਆ। ਬਾਬਾ ਕੁਲਵੰਤ ਸਿੰਘ ਜੀ ਹਜ਼ੂਰ ਸਾਹਿਬ ਵਾਲੇ, ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਹਜ਼ੂਰ ਸਾਹਿਬ ਵਾਲੇ, ਭਾਈ ਰਾਮ ਸਿੰਘ ਜੀ ਦਮਦਮੀ ਟਕਸਾਲ ਵਾਲੇ ਤੇ ਭਾਈ ਈਸਰ ਸਿੰਘ ਜੀ ਮਹਿਤੇ ਟਕਸਾਲ ਵਾਲੇ, ਇਹਨਾਂ ਨੇ ਮੈਨੂੰ ਮਾਣ ਸਨਮਾਨ ਦਿੱਤਾ ਆ।
ਐਸ ਜੀ ਪੀ ਸੀ ਨੇ ਕਿਉਂ ਨਹੀਂ ਦਿੱਤਾ?
ਇਹ ਹੁਣ ਇਹ ਸਵਾਲ ਉਹਨਾਂ ਦਾ ਆ ਕਿ ਉਹਨਾਂ ਨੇ ਮੈਨੂੰ ਕਿਉਂ ਨਹੀਂ ਦਿੱਤਾ। ਗਿਆ ਮੈਂ ਜ਼ਰੂਰ ਆ, ਮੈਂ ਜਿਹੜੀ ਗੱਲ ਕਰ ਰਿਹਾ ਤੋਂ ਦਸ ਸਾਲ ਪੁਰਾਣੀ ਕਰ ਰਿਹਾ, ਮੈਂ ਗਿਆ ਜ਼ਰੂਰ ਆ, ਪਰ ਉਹਨਾਂ ਨੇ ਮੈਨੂੰ ਮਾਣ ਸਨਮਾਨ ਕੋਈ ਨਹੀਂ ਦਿੱਤਾ। ਤੇ ਜਿਹੜੀ ਮੈਂ ਮੇਰੀ ਮਾਣ ਸਨਮਾਨ ਦੀ ਗੱਲ ਆਉਂਦੀ ਏ, ਉਹ ਸਿਰਫ ਇੱਕ ਸਰੋਪੇ ਦੀ ਮੈਂ ਗੱਲ ਕਰ ਰਿਹਾ, ਕਿਸੇ ਹੋਰ ਮਾਣ ਸਨਮਾਨ ਵਾਲੇ ਪਾਸੇ ਨਹੀਂ ਸੋਚਣਾ ਤੁਸੀਂ।
ਤੁਸੀਂ ਇਹ ਸੁਸ਼ੋਭਿਤ ਕਰਨੀਆਂ ਚਾਹੁੰਦੇ ਸੀ ਅਜਾਇਬ ਘਰ ਦੇ ਵਿੱਚ?
ਬਿਲਕੁਲ ਜੀ, ਉਸੇ ਉਸੇ ਸਬੰਧ ਦੇ ਵਿੱਚ ਮੈਂ ਐਸ ਜੀ ਪੀ ਸੀ ਕੋਲ ਗਿਆ ਸੀਗਾ ਕਿ ਮੈਂ ਸਮਾਨ ਬਣਾਇਆ, ਇਹਨੂੰ ਚੈੱਕ ਕਰੋ, ਜਿਹੜੇ ਮੈਂ ਸ਼ਬਦ ਲਿਖੇ ਹੁੰਦੇ ਆ ਸਿਹਾਰੀਆਂ ਬਿਹਾਰੀਆਂ ਵੀ ਚੈੱਕ ਕਰੋ, ਜਿਹੜੇ ਮੈਂ ਤਸਵੀਰਾਂ ਬਣਾਈਆਂ ਨੇ ਉਹਨਾਂ ਦਾ ਸਰੂਪ ਚੈੱਕ ਕਰੋ, ਜੇ ਤਾਂ ਰੱਖਣ ਯੋਗ ਆ ਤੇ ਤੁਸੀਂ ਰੱਖ ਦਿਓ, ਜੇ ਨਹੀਂ ਰੱਖਣ ਯੋਗ ਤੇ ਮੈਨੂੰ ਤੁਸੀਂ ਨਾ ਕਰ ਦਿਓ। ਅਸੀਂ ਇਹ ਕਹਿੰਦੇ ਕਿ ਕਹਿੰਦੇ ਫੋਟੋਆਂ ਨੂੰ ਅਸੀਂ ਮੰਨਦੇ ਨਹੀਂ, ਅਸੀਂ ਮੰਨ ਲੈਂਦੇ ਕਿ ਫੋਟੋ ਨੂੰ ਤੁਸੀਂ ਨਹੀਂ ਮੰਨਦੇ, ਬਾਬੇ ਨਾਨਕ ਦੀ ਫੋਟੋ ਚੌਲ ਦੇ ਦਾਣੇ 'ਤੇ ਬਣੀ, ਤੁਸੀਂ ਨਾ ਮੰਨੋ, ਪਰ ਜਿਹੜੇ ਮੈਂ ਸ਼ਬਦ ਲਿਖੇ ਨੇ, ਬਾਣੀ ਲਿਖੀ ਏ, ਉਹਨੂੰ ਤਾਂ ਮੰਨ ਸਕਦੇ ਜੇ ਨਾ।
ਹੁਣ ਕੀ ਉਮ- ਅ, ਆ- ਉਮੀਦ ਕੀ ਹੈ, ਕੀ ਆਸ ਹੈ ਤੁਹਾਨੂੰ, ਅਪੀਲ ਕੀ ਕਰਨੀ ਚਾਹੁੰਦੇ ਹੋ?
ਮੈਂ ਤਾਂ ਅਪੀਲ ਇਹ ਕਰਦਾ ਕਿ ਜਦੋਂ ਵੀ ਕੋਈ ਸਿੱਖ, ਸਿੱਖ ਦੀ ਮੈਂ ਗੱਲ ਨਹੀਂ ਕਰਦਾ, ਕੋਈ ਵੀ ਇਨਸਾਨ ਆ, ਜਦੋਂ ਕੋਈ ਇਹੋ ਜਿਹਾ ਸਮਾਨ ਬਣਾਉਂਦਾ ਹੈ ਕਿ ਜਿਹੜਾ ਧਰਮ ਦੇ ਨਾਲ ਜੁੜਿਆ ਹੋਵੇ ਤੇ ਕਿਸੇ ਵੀ ਧਰਮ ਦਾ ਹੋਵੇ, ਉਹ ਜਿਹੜੇ ਧਰਮ ਵਾਲੇ ਨੇ ਉਹਨੂੰ ਬਹੁਤ ਜ਼ਿਆਦਾ ਮਾਣ ਸਨਮਾਨ, ਪਿਆਰ, ਹਿੰਮਤ ਦੇਣ। ਜਿਹੜੀ ਹਿੰਮਤ ਆ ਪੈਸੇ ਨਾਲ ਨਹੀਂ ਹੁੰਦੀ, ਹਿੰਮਤ ਤੇ ਮੋਢੇ 'ਤੇ ਬੰਦਾ ਹੱਥ ਰੱਖ ਕੇ ਕਹੇ ਕਿ ਪਰਵਾਹ ਕੋਈ ਨਹੀਂ ਯਾਰ, ਤੂੰ ਬਹੁਤ ਸੋਹਣਾ ਕੰਮ ਕੀਤਾ। ਜਿਹੜੀ ਸ਼ਾਬਾਸ਼ੀ ਹੁੰਦੀ ਨਾ, ਉਹ ਬਹੁਤ ਅੱਗੇ ਲੈ ਜਾਂਦੀ ਹੈ।